ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਖੁੱਝੇ ਬਹੁਤ ਨੇ ਛੋਡੀ ਨਸਲਕੁਸ਼ੀ ਕੀਤੀ ਜਾ ਰਹੀ ਆ ਛੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇੱਥੇ ਸਿੱਖ ਰਹੇ ਨਾ ਪੰਜਾਬੀ ਰਹੇ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਦੱਸੋ ਜੀ ਇਹ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਸੜਦਾ ਸੀ ਵੱੜਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਸਫੇਰੋ ਇਹ ਚੁਟਕਲੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੋਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬੋਲੇ ਸੋ ਨਿਹਾਲ ਬੰਦੀ ਸਿੰਘ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇਂ ਦੀ ਘਾਟ ਹੈ ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ ਪੰਜਾਬੀਆਂ ਦੇ ਨਾਲ ਚੰਦ ਕ ਸੁਨੇਹੇ ਜਿਹੜੇ ਸਾਂਝੇ ਕਰਨੇ ਆ ਪਹਿਲਾ ਤਾਂ ਮੇਰਾ ਸਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਨੇ ਆ ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਕੱਤਰਤਾ ਦਾ ਨਾਮ ਵੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਲੜੀਏ ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਹੈ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ ਕੋਈ ਹੰਕਾਰ ਆ ਉਹ ਇਕੱਠੇ ਨਹੀਂ ਹੋ ਰਹੇ ਭਰਾਵੋ ਬਿਲਕੁਲ ਇੱਥੇ ਖੜ ਕੇ ਸਟੇਜਾਂ ਦੇ ਹਰ ਬੁਲਾਰਾ ਇਹ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜੋ ਇਕੱਠੇ ਹੋ ਜੋ ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ ਪਹਿਲਾ ਸੁਨੇਹਾ ਮੇਰਾ ਇਹ ਆ ਤੇ ਦੂਜਾ ਸੁਨੇਹਾ ਮਰਾ ਸਮੁੱਚੀ ਕੌਮ ਦੇ ਨਾਲ ਇਹ ਆ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਝੇ ਬਹੁਤ ਨੇ ਛੋਡੀ ਨਸਲਕੁਸ਼ੀ ਕੀਤੀ ਜਾ ਰਹੀ ਆ ਛੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਸਮਝਣ ਦੀ ਲੋੜ ਹੈ ਇੱਥੇ ਈ ਕੋ ਨਾ ਕਿਸੇ ਨੂੰ ਵੀ ਕੋਈ ਫਲਾਣਾ ਬੰਦਾ ਆਊਗਾ ਚੱਲ ਕੇ ਕੋਈ ਫਲਾਣਾ ਆਊਗਾ ਉਹ ਸਾਡੇ ਲਈ ਲੜੂਗਾ ਇੱਥੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਹੈ ਆਪਾ ਦੇਖ ਰਹੇ ਆ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ ਇੱਥੇ ਨਸ਼ੇ ਬਹੁਤ ਆ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਪਰ ਪੰਜਾਬੀਓ ਇੰਨਾ ਵੀ ਪੰਜਾਬ ਗਿਆ ਗੁਜਰਿਆ ਨਹੀਂ ਹੈਗਾ ਜਿੰਨਾ ਅੱਜ ਮਾੜਾ ਮੰਨਣ ਲੱਗ ਗਿਆ ਪੰਜਾਬ ਨੂੰ ਜਿਹੜੇ ਮਰਜੀ ਨੌਜਵਾਨ ਕੋਲ ਪੁੱਛ ਲੋ ਹਰ ਨੌਜਵਾਨ ਦੀ ਇੱਕੋ ਹੀ ਸੋਚ ਬਣ ਗਈ ਕੇ ਮੈਂ ਪੰਜਾਬ ਨਹੀਂ ਰਹਿਣਾ ਮੈਂ ਪੰਜਾਬ ਤੋਂ ਬਾਹਰ ਜਾਣਾ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇੱਥੇ ਸਿੱਖ ਰਹੀ ਨਾ ਪੰਜਾਬੀ ਰਹੀ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਦੱਸੋ ਜੀ ਕੱਲਾ ਕੱਲਾ ਸੀ ਜਵਾਕ ਜੰਮਣ ਲੱਗੇ ਇਹ ਵੀ ਸਾਨੂੰ ਸੋਚਣ ਦੀ ਅੱਜ ਲੋੜ ਹੈ ਔਨਲਾ ਸਮਾਂ ਬੰਦਿਆਂ ਦਾ ਹੋਣਾ। ਅਗਲੀ ਗੱਲ ਮੈਂ ਕਰਦਾ ਕਿ ਚਕੰਨੇ ਰਿਹਾ ਕਰੋ, ਸੇਤ ਰਿਹਾ ਕਰੋ। ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹੌਲਾ ਹੋ ਰਿਹਾ ਹੈ। ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ ਗੱਲ ਬੜੀ ਜ਼ਰੂਰੀ ਆ 2 ਮਿੰਟ ਦੇ ਦਿਓ। ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ ਛੋਡੀਆਂ ਯੂਨੀਵਰਸਿਟੀਆਂ, ਛੋਡੇ ਕਾਲਜ, ਛੋਡੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਤਹਿਤ ਇਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘੌ ਖਿੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਰਦਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕਿਆ ਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਆ ਕਿਹਨੂੰ ਉਹ ਹੀਰੋ ਬਣਾਉਣਗੇ ਕਿਹਨੂੰ ਉਹ ਖਲਨਾਇਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਨਗੇ ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਨੀਆਂ ਤੇ ਕਿੱਡਾ ਵੱਡਾ ਹਮਲਾ ਹੈ ਤੁਹਾਡੇ ਯਰਾ ਪਾਦਤੀਆਂ ਗਈਆਂ ਦਰਿਆਵਾਂ ਦੇ ਵਿੱਚ ਤੁਹਾਡੇ ਧਰਤੀ ਹੇਠਾਂ ਪਤਨਾ ਦੇ ਵਿੱਚ ਬੋਰ ਕਰਕੇ 30 35 ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਹੇ ਹੈ ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਹੈ ਕਿ ਅਸੀਂ ਅੱਜ ਕਰ ਜਵਾਕ ਵੀ ਟੀਕਿਆਂ ਨਾਲ ਲੈਣ ਲੱਗੇ ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸੇਰਾਂ ਦੇ ਜਵਾੜੇ ਫੜ ਕੇ ਪਾਰਤੇ ਸੀ ਅਰੇ ਡੇਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਗ ਲੈਣਾ ਪੈਂਦਾ ਇਹ ਸੋਚੋ ਇਹ ਬਹੁ ਵੱਡੀਆਂ ਸ਼ਾਹ ਸ਼ਾਹ ਨੇ ਡੂੰਗੀਆਂ ਤੇ ਗਹਿਰੀਆਂ ਸ਼ਾਹ ਸ਼ਾਹ ਨੇ ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਤੁਹਾਡੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਤੁਹਾਡੀ ਜਵਾਨੀ ਨੂੰ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ ਸੋਚਣ ਦੀ ਲੋੜ ਹੈ ਸੋਚ ਕੇ ਜਾਓ ਇਹ ਨਾ ਸੋਚੇ ਵੀ ਇੱਥੇ ਆਏ ਹਾਜ਼ਰੀ ਲਵਾ ਕੇ ਕੱਟ ਚ ਪਹੁੰਚ ਗਏ ਨਹੀਂ ਰੋਜ਼ ਦੋ ਵੇਲੇ ਅਰਦਾਸ ਕਰਦੇ ਹਾਂ ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਰੋਂ ਨਹੀਂ ਬੰਦੇ ਨੇ ਆਉਣਾ ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਬਚਾਉਣੀ ਇਤਿਹਾਸ ਬਚਾਉਣਾ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਵੀ ਨਹੀਂ ਇਹ ਪੰਜਾਬ ਮੇਰਾ ਹੈ ਕੌਮ ਮੇਰੀ ਹੈ ਮੈਂ ਲੜੂੰਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਦੋ ਗੱਜਕਾਰੇ ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਉਹ ਰਹਿ ਗਈ ਸਮੇਂ ਦੀ ਘਾਟ ਹੈ ਸਾਰਿਆਂ ਬਲਾਰਾਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ ਬਿਲਕੁਲ ਇਦੋਂ ਵੱਡੇ ਕੱਟਸਾ ਨੂੰ ਕਰਨ ਦੀ ਲੋੜ ਹੈ ਕਿਉਂਕਿ ਜਿੱਥੇ 2 ਲੱਖ ਬੋਰਡ ਦੇ ਉੱਤੇ ਭਾਈ ਅਮਰਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਏ ਤੋੜਨ ਦੀ ਬਜਾਏ ਵਧਾ ਦਿੱਤੀ ਗਈ ਹੈ 30 30 35 35 ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜੇਲਾਂ ਚ ਬੰਦਾ ਹੈ ਉਹਦੇ ਲਈ ਵੀ ਸਾਨੂੰ ਮਹੱਾਲੀ ਜਿਹੜਾ ਮੋਰਚਾ ਲੱਗਿਆ ਹੈ ਗੌਰਮਿੰਟ ਦਾ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਉੱਜ ਵੀ ਪਹੁੰਚਣ ਦੀ ਲੋੜ ਹੈ ਜੇ ਪੰਜ ਬੰਦੇ ਇੱਕ ਪਿੰਡ ਤੋਂ ਨਿਕਲਣਗੇ ਹਰ ਰੋਜ਼ 12-13 ਹਜ਼ਾਰ ਪਿੰਡ ਹੈ 65-70 ਹਜ਼ਾਰ ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਢੀਕਦੇ ਆ ਸੋ ਜਕਾਰਿਆਂ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ ਪੂਰੀ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਛੜਦਾ ਸੀ ਵੱੜਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਆ ਚਾਰ ਸფერੋਂ ਇਹ ਚੁਟਕਲੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੇ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬੋਲੇ ਸੋਨਹਿਾ ਬੋਲੇ ਸੋਨਹਿਾ ਬੰਦੀ ਸਿੰਘ ਰਹਾ ਕਰੋ ਰਹਾ ਕਰੋ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਰਹਾ ਕਰੋ ਰਹਾ ਕਰੋ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ